ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਬਿੱਗ ਕਾਰ ਬਾਜ਼ਾਰ ਵਾਲਿਆਂ ਦੇ ਤੇ ਬਾਈਆਂ ਦਾ ਬਹੁਤ ਹੀ ਵਧੀਆ ਕੰਮ ਹੈ ਜੀ। ਜਿਹੜੀਆਂ ਤੁਸੀਂ ਬਾਈ ਜੀ ਗੱਡੀਆਂ ਦੇਖ ਰਹੇ ਹੋ, ਬਿਲਕੁਲ ਬਾਈ ਜੀ ਓਰੀਜਨਲ, ਕੋਈ ਗੱਡੀ ਐਕਸੀਡੈਂਟ ਨਹੀਂ, ਡਾਕੂਮੈਂਟ ਤੋਂ ਲੈ ਕੇ ਬਾਈ ਜੀ ਸਾਰੀ ਗੱਡੀ ਦੀ ਬਾਈ ਗਾਰੰਟੀ ਲੈਂਦੇ ਆ। ਇੱਕ ਹੋਰ ਜੀ, ਗੱਡੀਆਂ ਬਹੁਤ ਹੀ ਘੱਟ ਚੱਲੀਆਂ ਹੋਈਆਂ, ਕਿਉਂਕਿ ਜੇ ਕਿਸੇ ਵੀਰ ਨੇ ਗੱਡੀ ਲੈਣੀ ਹੈ, ਕਿਸੇ ਵੀ ਤਰ੍ਹਾਂ ਦਾ ਮਾਡਲ ਲੈਣਾ ਹੈ, ਛੋਟੀ ਤੋਂ ਲੈ ਕੇ ਵੱਡੀ ਗੱਡੀ ਲੈਣੀ ਹੈ, ਤੁਸੀਂ ਗੱਡੀ ਜਿਵੇਂ ਬਾਈ ਦੇਖ ਰਹੇ ਹੋ, ਬਿਲਕੁਲ ਗੱਡੀਆਂ ਸਾਫ਼ ਸੁਥਰੀਆਂ, ਐਂ ਲੱਗਦੀਆਂ ਵੀ ਜਿਵੇਂ ਏਜੰਸੀ ਤੋਂ ਲਿਆ ਕੇ ਬਾਈਆਂ ਨੇ ਇੱਥੇ ਖੜੀਆਂ ਕੀਤੀਆਂ ਹੁੰਦੀਆਂ। ਤੇ ਇੱਕ ਵਾਰੀ ਕੈਮਰਾਮੈਨ ਵੀਰ ਨੂੰ ਬੇਨਤੀ ਹੈ ਵੀ ਆਜੋ ਬਾਈ ਜੀ, ਕਿਉਂਕਿ ਜਿਹੜਾ ਬਾਈ ਗੱਡੀਆਂ ਦਾ ਇਹ ਭੰਡਾਰ ਹੈ, ਇਹ ਗੱਡੀਆਂ ਬਾਈ ਕਦੇ ਕਦੇ ਕਿਤੇ ਕਿਤੇ ਦੇਖਣ ਨੂੰ ਮਿਲਦੀਆਂ। ਇਹ ਤੁਸੀਂ ਗੱਡੀਆਂ ਦੇਖ ਸਕਦੇ ਹੋ ਤੇ ਕਿਸੇ ਵੀਰ ਨੇ ਕੋਈ ਗੱਡੀ ਲੈ ਕੇ ਜਾਣੀ ਹੈ ਤਾਂ ਆਪਾਂ ਆਉਣਾ ਹੈ, ਉੱਪਰ ਲੋਕੇਸ਼ਨ ਹੈ ਤੇ ਪੂਰਾ ਮੋਬਾਈਲ ਨੰਬਰ ਹੈ ਤੇ ਵੀਡੀਓ ਨਾਲ ਜੁੜੇ ਰਹੋ, ਬਾਈ ਨਾਲ ਗੱਲਬਾਤ ਕਰਦੇ ਹਾਂ ਜੀ। ਇਹ ਜਿਹੜੇ ਬਈ ਭਰਾ ਆਪਣੇ ਬੋਬੀ ਬਾਈ ਗੱਡੀਆਂ ਦੀ ਡਿਟੇਲ ਦੱਸਣਗੇ, ਫਸਟ ਓਨਰ ਹੈ, ਸੈਕੰਡ ਓਨਰ ਹੈ, ਥਰਡ ਓਨਰ ਹੈ, ਕੀ ਗੱਡੀ ਦਾ ਪ੍ਰਾਈਸ ਹੈ, ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਹੋ?
ਹਾਂਜੀ ਹਾਂਜੀ।
ਥੋੜੀ ਜਿਹੀ ਐਨਰਜੀ ਰੱਖਣੀ ਹੈ ਬਾਈ, ਦੱਸਣਾ ਮਾੜਾ ਜਿਹਾ ਖੁੱਲ੍ਹ ਕੇ ਰੇਟ, ਬਾਅਦ ਚ ਲੋਕ ਇਹ ਨਾ ਕਹਿਣ ਵੀ ਬਾਈ ਪਤਾ ਨਹੀਂ ਬੂਟਾ ਆਪਦੇ ਕੋਲੋਂ ਦੱਸੀ ਜਾਂਦਾ। ਇਹ ਜਿਹੜੀ ਗੱਡੀ ਹੈ ਬਾਈ ਜੀ, ਗੱਡੀ ਡਿਟੇਲ ਦੱਸੋ ਪੂਰੀ ਦੀ।
ਹਾਂਜੀ ਹਾਂਜੀ। ਇਹ ਵੀਰੇ ਦੋ ਹਜ਼ਾਰ ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ।
ਹਾਂਜੀ ਹਾਂਜੀ, ਸਵਾ ਕੁ ਚਾਰ ਦੀ ਆਪਣੀ ਡਿਮਾਂਡ ਆ।
ਠੀਕ ਹੈ ਜੀ।
ਹਾਂਜੀ, ਪੈਟਰੋਲ ਕਾਰ ਆ ਇਹ।
ਪੈਟਰੋਲ ਹੈ ਜੀ, first owner, second owner, ਸਾਰੀ ਓਰੀਜਨਲ ਬਾਈ?
ਹਾਂਜੀ, first owner ਆ, ਸਾਰੀ ਓਰੀਜਨਲ ਜੀ।
ਠੀਕ ਹੈ ਜੀ, ਗਾਰੰਟੀ ਲੈਂਦੇ ਹੋ?
ਹਾਂਜੀ ਹਾਂਜੀ।
ਲਓ ਜੀ ਬਾਈ ਗਾਰੰਟੀ ਵੀ ਲੈਂਦੇ ਆ ਜੀ। ਅੱਗੇ ਬਾਈ ਗੱਡੀ ਆ ਗਈ।
ਇਹ ਦੋ ਹਜ਼ਾਰ ਪੰਦਰਾਂ ਮਾਡਲ K ten ਆ ਜੀ ਆਪਣੇ ਕੋਲ।
ਜੀ।
ਇਹ ਵੀ ਫਸਟ ਓਨਰ ਹੀ ਆ।
ਠੀਕ ਹੈ ਜੀ।
ਤੇ ਇਹ ਆਪਾਂ ਦੇ ਦਾਂਗੇ ਦੋ ਸੱਤਰ ਪਝੱਤਰ ਦੀ।
ਠੀਕ ਹੈ ਬਾਈ।
ਹਾਂਜੀ ਹਾਂਜੀ, ਪੂਰੀ ਸੀਲਡ ਆ ਕਾਰ ਦੋ ਸੱਤਰ ਪਝੱਤਰ ਦੇ ਵਿੱਚ।
ਦੋ ਲੱਖ ਬਾਈ ਇੰਨੀ ਸਸਤੀ ਗੱਡੀ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਹੋ ਜਾਊਗਾ।
ਜਿਹੜਾ ਵੀਡੀਓ ਦੇਖ ਕੇ ਆਊ ਉਹਦੇ ਲਈ ਆਊ ਬਾਈ ਜੀ।
ਬਿਲਕੁਲ, ਸਾਰੀ ਓਰੀਜਨਲ ਕਾਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਲੋਨ ਵੀ ਕਰ ਦੋਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਲੋਨ।
ਠੀਕ ਹੈ ਜੀ, ਲੋਨ ਵੀ ਕਰਵਾ ਕੇ ਦੇਣਗੇ ਬਾਈ ਜੀ। ਬਾਈ ਇਹ ਗੱਡੀ ਬਹੁਤ ਸੋਹਣੀ ਹੈ ਜੀ, ਚਮਕੀ ਜਾਂਦੀ ਹੈ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਜੀ ਬਾਈ।
ਇਹ ਦੂਜੇ ਓਨਰ ਆ, ਇਹ ਸਵਾ ਕੁ ਦੋ ਦੀ ਆਪਾਂ ਦੇ ਦਾਂਗੇ।
ਠੀਕ ਹੈ ਜੀ।
ਮੌਕੇ ਤੇ ਮਾਣ ਤਾਣ ਹੋ ਸਕਦਾ ਜਿਹੜਾ ਵੀ ਬੰਦੇ ਆਉਣਗੇ ਪਹਿਲਾਂ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਇਹ ਸੋਲਾਂ ਮਾਡਲ ਆ ਜੀ।
ਇਹ ਦੋ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਹਾਂਜੀ ਹਾਂਜੀ, ਇਹ ਦੋ ਕੁ ਲੱਖ ਦੀ ਡਿਮਾਂਡ ਆ।
ਠੀਕ ਹੈ ਜੀ। ਬਾਈ ਦੋ ਲੱਖ ਦੇ ਵਿੱਚ ਜੇ ਆਪਾਂ ਅੱਜ ਕੱਲ ਮੋਟਰਸਾਈਕਲ ਲੈਂਦੇ ਆ ਤਾਂ ਮੋਟਰਸਾਈਕਲ ਵੀ ਆਪਾਂ ਨੂੰ ਬਾਈ ਜੀ ਦੋ ਸਵਾ ਦੋ ਲੱਖ ਦਾ ਮੋ- ਮੋਟਰਸਾਈਕਲ ਪੈਂਦਾ ਤੇ ਦੋ ਜਾਣੇ ਬਹਿੰਦੇ ਆ ਤੇ ਬੰਦਾ ਹੁਣ ਸਰਦੀ ਆ ਗਈ ਜੀ ਤਾਂ ਠਰੂ ਠਰੂ ਕਰੀ ਜਾਂਦੇ ਆ, ਨਾ ਉਹਦੇ ਕੱਪੜਾ ਨਾ ਲੀੜਾ ਤੇ ਨਾ ਆਪਣੇ ਬੱਚੇ ਬਿਠਾ ਸਕਦੇ ਆ ਬਾਈ, ਸਹੀ ਹੈ ਨਾ? ਤੇ ਇਹ ਗੱਡੀ ਜੀ ਫੈਮਿਲੀ ਗੱਡੀ ਹੈ, ਪੰਜ ਜਣੇ ਆਰਾਮ ਨਾਲ ਬੈਠ ਸਕਦੇ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ। ਇਹ ਬਾਈ ਕੀ ਡਿਮਾਂਡ ਕੀ ਸੀ?
ਇਹ ਦੋ ਕੁ ਲੱਖ ਦੀ ਡਿਮਾਂਡ ਆ ਜੀ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੈ,
ਮੌਕੇ ਤੇ ਹੋ ਜਾਏਗਾ ਮੌਕੇ ਤੇ ਮਾਨਤਾਨ, ਜਿਹੜੇ ਆਪਣੇ ਵੀਡੀਓ ਸ਼ੇਅਰ ਵਗੈਰਾ ਕਰਨਗੇ, ਕੋਈ ਗੱਲ ਨਹੀਂ।
ਮੌਕੇ ਤੇ ਮਾਨਤਾਨ ਕਰ ਦੇਣਗੇ ਬਾਈ। ਮੈਂ ਕਹਿੰਦਾ ਠੀਕ ਹੈ ਬਾਈ, ਇਹ ਗੱਡੀ ਬਹੁਤ ਸੋਹਣੀ ਹੈ ਬਾਈ।
ਇਹ ਫਿਰ ਦੋ ਹਜ਼ਾਰ ਦਸ ਮਾਡਲ ਆ ਜੀ, ਆਟੋਮੈਟਿਕ ਹੈਗੀ ਆ ਜੀ ਇਹ।
ਠੀਕ ਹੈ ਵੀਰੇ।
ਇਹ ਅੜਤਾਲੀ ਹਜ਼ਾਰ ਜੈਨੂਅਨ ਚੱਲੀ ਹੋਈ ਹੈ।
ਸਾਰੀ ਅੜਤਾਲੀ ਹਜ਼ਾਰ।
ਹਾਂਜੀ ਹਾਂਜੀ, ਇਹ ਦੋ ਲੱਖ ਪੱਚੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ, ਸਾਰੀ ਓਰੀਜਨਲ ਕਾਰ ਆ, ਆਟੋਮੈਟਿਕ।
ਸਾਰੀ ਓਰੀਜਨਲ ਆਟੋਮੈਟਿਕ ਗੱਡੀ ਹੈ ਬਾਈ ਜੀ।
ਮੈਂ ਕਹਿੰਦਾ ਗੱਡੀਆਂ ਬਾਈ ਕੋਲੇ ਮੋਟਰਸਾਈਕਲ ਦੇ ਰੇਟ ਦੀਆਂ ਹੈ। ਜੇ ਆਪਾਂ ਬੁਲਟ ਬੁਲਟ ਲੈਂਦੇ ਆ ਤਾਂ ਤਿੰਨ ਤਿੰਨ ਚਾਰ ਚਾਰ ਲੱਖ ਦੇ ਪੈ ਜਾਂਦੇ ਆ। ਤਾਂ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਵੀ ਬਾਈ ਗੱਡੀ ਲੈ ਕੇ ਜਾਓ ਤੇ ਲੈ ਕੇ ਕਿੱਥੋਂ ਜਾਓ? ਉੱਪਰ ਬਾਈਆਂ ਦਾ ਮੋਬਾਈਲ ਨੰਬਰ ਹੈ, ਪੂਰਾ ਐਡਰੈਸ ਹੈ।
ਬਿਗ ਕਾਰ ਬਾਜ਼ਾਰ, ਚੰਡੀਗੜ੍ਹ ਰੋਡ, ਜਮਾਲਪੁਰ।
ਬਿਗ ਕਾਰ ਬਾਜ਼ਾਰ। ਜੀ। ਬਿਗ ਕਾਰ ਬਾਜ਼ਾਰ ਦਾ ਕੰਮ ਹੀ ਬਹੁਤ ਵਧੀਆ ਬਾਈ। ਇੰਨੀਆਂ ਸਸਤੀਆਂ ਗੱਡੀਆਂ ਅਸੀਂ ਮੈਂ ਦੇਖਿਆ ਵੀ ਕਮਾਲ ਹੀ ਮੰਨ ਗਏ ਇਹਨਾਂ ਦਾ ਗੱਡੀਆਂ ਦਾ ਜਿਹੜਾ ਰੇਟ ਹੈਗਾ ਜੀ। ਬਾਈ ਅੱਗੇ ਵੀ ਚੱਲਦੇ ਆ ਬਾਈ ਆਪਾਂ।
ਫਿਰ ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ।
ਦੋ ਹਜ਼ਾਰ ਉੱਨੀ ਜੀ।
ਉੱਨੀ, ਤਿੰਨ ਲੱਖ ਦੀ ਡਿਮਾਂਡ ਹੈ ਜੀ, ਮੌਕੇ ਤੇ ਹੋ ਜਾਏਗਾ ਮਾਣ ਤਾਣ ਇਹਦਾ ਵੀ।
ਠੀਕ ਹੈ ਜੀ। ਜੀ ਬਾਈ।
ਹਾਂਜੀ, ਪਹਿਲੇ ਨਾਂ ਤੇ।
ਠੀਕ ਹੈ ਜੀ। ਬਾਈ ਵਰਗੇ ਮਾਣ ਤਾਣ ਵੀ ਕਰਦੇ ਆ, ਛੋਟ ਕਰਦੇ ਆ ਜੀ। ਪਰ ਮੈਂ ਕਹਿੰਦਾ ਵੀ ਇੰਨੀ ਵਧੀਆ ਗੱਡੀ, ਸਾਫ਼ ਸਾਫ਼ ਗੱਡੀਆਂ ਜਿਹੜੀਆਂ ਰੱਖੇ ਬਾਈ, ਇੰਨੀਆਂ ਗੱਡੀਆਂ ਸਾਫ਼ ਕਿਵੇਂ ਰੱਖੀਆਂ ਹੋਈਆਂ?
ਵੀਰੇ, ਸਾਰੀ ਇਹ ਖੋਲ ਕੇ ਦਿਖਾ ਦਈਏ ਤੁਹਾਨੂੰ।
ਹਾਂਜੀ ਹਾਂਜੀ ਖੋਲ ਦਿਓ। ਤੁਹਾਨੂੰ ਬਾਈ ਗੱਡੀ ਬਾਈ ਖੋਲ ਕੇ ਵੀ ਦਿਖਾਉਣਗੇ। ਵੀਡੀਓ ਵੀਡੀਓ ਨਾਲ ਜੁੜੇ ਰਹੋ।
ਖੋਲੀ ਮੌਕੇ ਦਾ।
ਸੋ ਦੋਸਤੋ, ਤੁਹਾਨੂੰ ਬਾਈ ਗੱਡੀ ਖੋਲ ਕੇ ਵੀ ਦਿਖਾਉਣਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਤੁਸੀਂ ਇਹ ਨਾ ਕਹੋ ਦੋ ਲੱਖ ਢਾਈ ਲੱਖ ਵਾਲੀ ਗੱਡੀ ਦਾ ਕੋਈ ਇੰਜਨ 'ਚ ਨੁਕਸ ਨਾ ਹੋਵੇ, ਤੁਹਾਨੂੰ ਉਹ ਵੀ ਕਲੀਅਰ ਕਰਨਗੇ।
ਬਿਲਕੁਲ ਬਿਲਕੁਲ।
ਦਿਖਾਓ ਬਾਈ ਜੀ।
ਦੋ ਹਜ਼ਾਰ ਉੱਨੀ ਮਾਡਲ।
ਆਹ ਲਓ ਜੀ, ਇੰਜਨ ਦੇਖ ਲਓ ਬਾਈ, ਇੰਜਨ ਜਮਾ ਮੈਂ ਕਹਿੰਦਾ
ਇਹ ਲੱਗੀ ਵੱਜੀ ਦੀ ਪੂਰੀ ਗਾਰੰਟੀ ਹੈ ਜੀ ਆਪਣੀ।
ਪੂਰੀ ਜੀ।
ਹਾਂਜੀ ਹਾਂਜੀ।
ਐਕਸੀਡੈਂਟ ਦੀ?
ਕੋਈ ਪੀਸ ਵੀ ਚੇਂਜ ਨਹੀਂ, ਸਭ ਕੁਝ ਨਾਲ ਦਾ ਜੀ।
ਇੰਜਨ ਬਾਈ ਕਈ ਬੰਦੇ ਕੀ ਕਰਦੇ ਆ, ਕੱਲਾ ਖੋਖਾ ਧਰਦੇ ਨੇ, ਇੰਜਨ ਹੋਰ ਹੁੰਦਾ ਹੈ।
ਮੈਂ ਕਹਿੰਦਾ ਜੀ ਪੂਰੀ ਗਾਰੰਟੀ ਹੈ ਆਪਣੀ, ਜਿਹੜਾ ਮਰਜ਼ੀ ਕਰ।
ਲਓ ਜੀ, ਇੰਜਨ ਦੀ ਵੀ ਬਾਈ ਗਾਰੰਟੀ ਲੈਂਦੇ ਆ। ਮੈਂ ਕਹਿੰਦਾ ਵੀ ਐਡੀ ਵੱਡੀ ਗੱਲ ਬਾਈ, ਜੋ ਬਾਈ ਲਿਖ ਕੇ ਦੇ ਦੋਗੇ?
ਹਾਂਜੀ ਹਾਂਜੀ, ਲਿਖ ਦਾਂਗੇ ਆਪਾਂ।
ਲਿਖ ਕੇ ਵੀ ਦੇਣਗੇ ਬਾਈ ਜੀ। ਜੇ ਕਿਸੇ ਵੀਰ ਨੇ ਲਿਖਾਉਣਾ ਹੈ ਵੀ ਅਸੀਂ ਗਾਰੰਟੀ ਲੈਂਦੇ ਹਾਂ ਗੱਡੀ ਦੀ, ਤਾਂ ਮਗਰ ਬਾਈ ਹੁਣ ਕੀ ਰਹਿ ਗਿਆ? ਐਡੀ ਵੱਡੀ ਗਾਰੰਟੀ ਮੈਨੂੰ ਨਹੀਂ ਲੱਗਦਾ ਕਿ ਕੋਈ ਤੁਹਾਨੂੰ ਦੋ ਢਾਈ ਲੱਖ ਦੀ ਚੀਜ਼ ਦੇ ਕੇ ਗਾਰੰਟੀ ਲਊਗਾ।
ਆਹ ਫਿਰ ਦੋ ਹਜ਼ਾਰ ਵੀਹ ਮਾਡਲ ਆਪਣੇ ਕੋਲ ਛੋਟੀ ਕਾਰ ਆ ਫੈਮਿਲੀ ਵਾਲੀ।
ਜੀ ਬਾਈ।
ਇਹ ਚਾਰ ਲੱਖ ਦੀ ਡਿਮਾਂਡ ਆ, ਸਾਢੇ ਤਿੰਨ ਦੀ ਆਪਾਂ ਦੇ ਦਾਂਗੇ ਮੌਕੇ ਤੇ।
ਠੀਕ ਹੈ ਜੀ।
ਵੀਹ ਮਾਡਲ ਆ, ਪਹਿਲੇ ਨਾਂ ਦੀ।
ਜੀ ਬਾਈ, ਉਹ ਪੰਜ ਸਾਲ ਹੀ ਚੱਲੀ ਹੈ ਬਾਈ।
ਹਾਂਜੀ ਹਾਂਜੀ।
ਤੇ ਇੰਨਾ ਰੇਟ ਸਸਤਾ ਹੈਗਾ ਬਾਈ।
ਬਿਲਕੁਲ ਬਿਲਕੁਲ, ਨਾਲੇ ਮਰੂਤੀ ਦੀ ਕਾਰ ਆ ਜੀ ਵਧੀਆ।
ਨਵੀਂ ਕਿੰਨੇ ਦੀ ਹੈ ਬਾਈ ਇਹ?
ਇਹ ਨਵੀਂ ਹੈਗੀ ਆ ਸਾਢੇ ਛੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਬਾਈ ਤੁਹਾਨੂੰ ਅੱਧੇ ਰੇਟ 'ਚ ਗੱਡੀ ਮਿਲ ਜੂਗੀ ਜੀ। ਇਹ ਗੱਡੀ ਬਾਈ ਜੀ ਆ ਗਈ।
ਇਹਦਾ ਦਸ ਮਾਡਲ ਹੈ, ਸਵਾ ਕੁ ਲੱਖ ਦੀ ਮਿਲ ਜੂ।
ਠੀਕ ਹੈ ਬਾਈ ਜੀ।
ਇਹ ਦੋ ਆਪਣਾ ਪੈਟਰੋਲ ਹੀ ਹੈ ਵੀ।
ਠੀਕ ਹੈ ਵੀਰੇ।
ਇਹ ਵੀ ਵੀਹ ਮਾਡਲ ਆ ਜੀ ਫਿਰ।
ਠੀਕ ਹੈ ਜੀ। ਇਹ ਤਾਂ ਬਾਈ ਗੱਡੀ ਬਹੁਤ ਜਮਾਂ ਨਵੀਂ ਪਈ ਹੈ ਜੀ।
ਟਿਆਗੋ ਪੈਟਰੋਲ। ਹਾਂਜੀ ਹਾਂਜੀ। ਇਹ ਸਾਢੇ ਕੁ ਤਿੰਨ ਦੀ ਸ਼ਾਇਦ ਮਿਲ ਜੇ, ਸਵਾ ਚਾਰ ਦਾ ਮੰਗ ਰਹੀ ਹੈ ਪਾਰਟੀ।
ਠੀਕ ਹੈ ਜੀ।
ਮੌਕੇ ਤੇ ਹੋ ਜਾਏਗਾ ਮਾਣ ਤਾਣ ਇਹਦਾ।
ਠੀਕ ਹੈ ਜੀ। ਮਤਲਬ ਮਾਣ ਤਾਨ 'ਚ ਤਾਂ ਬਾਈ ਮੈਂ ਕਹਿੰਦਾ ਕਸਰ ਨਹੀਂ ਛੱਡਦੇ, ਮਾਣ ਤਾਨ ਤਾਂ ਬਾਈ ਪਹਿਲਾਂ ਹੀ ਕਹਿ ਦਿੰਦੇ ਬਿਨਾਂ ਕਹੇ। ਇਹ ਗੱਡੀ ਆ ਗਈ ਬਾਈ ਹੁਣ।
ਹਾਂਜੀ, ਆਹ ਦੋ ਹਜ਼ਾਰ ਇੱਕੀ ਮਾਡਲ ਆ, ਫਿਰ ਇਹ ਆਟੋ ਆ।
ਜੀ।
ਇਹ
ਕੈਮਰਾਮੈਨ ਨੂੰ ਬੇਨਤੀ ਹੈ, ਮਾਰੋ ਗੱਡੀ ਤੇ ਮਾਰੋ ਬਾਈ ਜੀ।
ਹਾਂਜੀ ਹਾਂਜੀ।
ਜੀ ਬਾਈ।
ਇਹ ਆਟੋ ਆ ਜੀ, ਸਾਢੇ ਚਾਰ ਦੀ ਸ਼ਾਇਦ ਮਿਲ ਜੇ ਆਪਾਂ ਨੂੰ।
ਠੀਕ ਹੈ ਵੀਰੇ।
ਠੀਕ ਹੈ ਜੀ।
ਜੀ।
ਸਾਰੀ ਓਰੀਜਨਲ ਆ, ਸਾਰਾ ਪੀਸ ਪੂਸ ਸਭ ਕੁਝ ਨਾਲ ਦੇ ਜੀ।
ਜੀ ਬਾਈ।
ਸਿਰਫ ਇਹਦੇ ਬੰਪਰ ਪੇਂਟ ਨੇ, ਬਾਕੀ ਓਰੀਜਨਲ, ਸਾਰੀ ਓਰੀਜਨਲ ਆ ਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ ਜੀ।
ਹਾਂਜੀ ਹਾਂਜੀ।
ਹੁਣ ਬਾਈ ਇੱਥੋਂ ਕਰਦੇ ਆਪਾਂ ਗੱਡੀ ਜਿਹੜੀ ਸਵਿਫਟ ਹੈ ਜੀ, ਜਮਾਂ ਨਵੀਂ ਗੱਡੀ ਹੈ।
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ।
ਜੀ ਬਾਈ।
ਹਾਂਜੀ, ਪਹਿਲੇ ਨਾਂ ਦੀ ਹੈ।
ਠੀਕ ਹੈ ਜੀ।
ਇਹ ਸਾਢੇ ਪੰਜ ਦੀ ਆਪਣੀ ਡਿਮਾਂਡ ਆ।
ਜੀ ਬਾਈ।
ਮੌਕੇ ਤੇ ਮਾਣ ਤਾਨ ਹੋ ਜਾਊਗਾ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਗੇ ਚੱਲਦੇ ਹਾਂ ਬਾਈ, ਆ ਗੱਡੀ ਆ ਗਈ ਕਰੂਜ਼ ਹੈ ਜੀ।
ਕਰੂਜ਼ ਕਰੂਜ਼ ਇਹ ਦੋ ਹਜ਼ਾਰ ਬਾਰਾਂ ਮਾਡਲ, ਮੈਨੂਅਲ ਸਨਰੂਫ ਵੀ ਇਹ 'ਚ।
ਠੀਕ ਹੈ ਬਾਈ। ਜੀ ਬਾਈ। ਜੀ।
ਇਹ ਸਵਾ ਕੁ ਦੋ ਦੀ ਮਿਲ ਜੂਗੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਜੀ ਵੀਰੇ, ਇਹ ਵੀ ਸਵਿਫਟ ਆ ਗਈ ਬਾਈ।
ਇਹ ਦੋ ਹਜ਼ਾਰ ਦੋ ਹਜ਼ਾਰ ਵੀਹ ਮਾਡਲ, ਪਹਿਲੇ ਨਾਂ ਦੀ ਹੈ ਜੀ।
ਜੀ। ਠੀਕ ਹੈ ਬਾਈ।
ਇਹ ਸਾਢੇ ਛੇ ਦੀ ਡਿਮਾਂਡ ਆ, ਛੇ ਲੱਖ ਦੀ ਮਿਲ ਜੂਗੀ।
ਠੀਕ ਹੈ ਵੀਰੇ।
ਪੈਟਰੋਲ ਕਾਰ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਈ, ਤੁਸੀਂ ਮੈਂ ਕਿਸੇ ਵੀਰ ਨੇ ਗੱਡੀ ਲੈ ਕੇ ਆਣੀ ਹੈ, ਇੰਨੀ ਸਸਤੀ ਮੈਨੂੰ ਲੱਗਦਾ ਨਹੀਂ ਵੀ ਗੱਡੀ ਕੋਈ ਤੁਹਾਨੂੰ ਦੇ ਦੂਗਾ ਜੀ।
ਆਹ ਫਿਰ ਪੰਦਰਾਂ ਮਾਡਲ ਆ ਜੀ, ਇਹ ਤੀਜੇ ਨਾਂ ਦੀ ਹੈ, ਸਵਾ ਚਾਰ ਮੰਗਦੇ ਨੇ।
ਠੀਕ ਹੈ ਬਾਈ।
ਇਹ ਚਾਰ ਚੋਰ ਦੀ ਸ਼ਾਇਦ ਮਿਲ ਜੇ ਆਪਾਂ ਨੂੰ।
ਠੀਕ ਹੈ ਵੀਰੇ।
ਹਾਂਜੀ, V D I diesel.
ਇਹ ਵੀ ਕਰੂਜ਼ ਆ ਗਈ ਬਾਈ।
ਹਾਂਜੀ ਹਾਂਜੀ, ਇਹ ਵੀ ਸਵਾ ਦੋ ਦੇ ਵਿੱਚ ਦੇ ਦਾਂਗੇ ਆਪਾਂ।
ਅਠਤਾਲੀ V I P ਉਸ ਲਿਖਿਆ ਹੈ, V I P ਹੈ ਨਾ ਜੀ?
ਹਾਂਜੀ ਹਾਂਜੀ, ਤੇ ਸਨਰੂਫ ਵੀ, ਇਹਨੂੰ ਵੀ ਸਨਰੂਫ ਲੱਗਿਆ।
ਠੀਕ ਹੈ ਜੀ।
L T Z model ਹੈ, ਟੌਪ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਇਹ ਆ ਗਈ ਜੀ ਗੱਡੀ ਟਾਟਾ ਵਾਲਿਆਂ ਦੀ ਵੀਰੇ।
ਇਹ ਉੱਨੀ ਮਾਡਲ ਹੈ ਜੀ।
ਠੀਕ ਹੈ ਬਾਈ।
ਟੈਗੋਰ।
ਠੀਕ ਹੈ ਬਾਈ ਜੀ।
ਅਠਾਰਾਂ ਲਾਸਟ।
ਠੀਕ ਹੈ ਵੀਰੇ।
ਇਹ ਸਵਾ ਚਾਰ ਮੰਗਦੇ ਆ, ਆਪਾਂ ਮੌਕੇ ਤੇ ਇਹ ਤਾਂ ਵੀ ਮਾਣ ਤਾਣ ਹੋ ਜਾਊਗਾ।
ਮਾਣ ਤਾਨ ਤਾਂ ਬਾਈ ਮੈਂ ਕਹਿੰਦਾ ਵੀ ਤੁਹਾਨੂੰ ਪਤਾ ਹੀ ਹੈ, ਆਪ ਹੀ ਕਹਿ ਜਾਂਦੇ ਆ, ਕਹਿਣ ਦੀ ਲੋੜ ਹੀ ਨਹੀਂ।
ਡਿੱਗੀ ਵਾਲੀ ਕਾਰ ਆ ਜੀ, ਨਾਲੇ ਡਿੱਗੀ ਵਾਲੀ ਕਾਰ ਆ ਜੀ ਇਹ।
ਠੀਕ ਹੈ ਜੀ।
ਬਿਲਕੁਲ ਸਾਰੀ ਵਧੀਆ।
ਠੀਕ ਹੈ ਬਾਈ।
ਇਹ ਫਿਰ ਅੱਠ ਮਾਡਲ ਆ ਜੀ ਆਪਣੇ ਕੋਲ।
ਠੀਕ ਹੈ ਬਾਈ।
ਇਹ ਉਨੱਤੀ ਤੱਕ ਪਾਸਿੰਗ ਹੈ ਇਹਦੀ।
ਠੀਕ ਹੈ ਵੀਰੇ।
ਇਹ ਦੋ ਲੱਖ ਦੀ ਡਿਮਾਂਡ ਆ ਆਪਣੀ, ਪੌਣੇ ਇੱਕ ਦੋ ਦੀ ਸ਼ਾਇਦ ਮਿਲ ਜੇ।
ਜੀ ਬਾਈ। ਠੀਕ ਹੈ ਬਾਈ।
ਸਾਰੀ ਓਰੀਜਨਲ ਕਾਰ ਆ, ਵਧੀਆ।
ਠੀਕ ਹੈ ਬਾਈ।
ਹਾਂਜੀ, ਪੈਟਰੋਲ।
ਠੀਕ ਹੈ ਜੀ।
Honda city.
Okay ਵੀਰੇ। ਇਹ ਆ ਗਈ ਬਲੈਰੋ।
ਆਹ ਵੀਰ ਜੀ, ਦੋ ਹਜ਼ਾਰ ਸਤਾਰਾਂ ਮਾਡਲ ਆ ਫਿਰ ਆਪਣੇ ਕੋਲ।
ਜੀ ਬਾਈ।
ਇਹ ਦੂਜੇ ਨਾਂ ਦੀ ਹੈ, ਸਾਢੇ ਛੇ ਦੀ ਡਿਮਾਂਡ ਆ ਜੀ, ਮੌਕੇ ਤੇ ਛੇ ਲੱਖ ਦੀ ਸ਼ਾਇਦ ਮਿਲ ਜੇ।
ਠੀਕ ਹੈ ਵੀਰੇ।
ਜੇ ਮਾਣ ਤਾਣ ਹੋਰ ਵੀ ਹੋ ਗਿਆ ਤਾਂ ਕਰਾ ਦਾਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਮਤਲਬ ਗੱਡੀਆਂ ਬਾਈ ਕੋਲ ਰੇਟ ਜਿਹੜਾ ਹੈ ਜਾਇਜ਼ ਹੈ ਬਿਲਕੁਲ ਜੀ। ਤੇ ਇਹ ਗੱਡੀ ਬਾਈ ਲਾਸਟ ਗੱਡੀ ਆ ਗਈ ਆਰਟੀਗਾ ਜੀ।
ਆਰਟੀਗਾ, ਆਰਟੀਗਾ।
ਠੀਕ ਹੈ ਵੀਰੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ ਬਾਈ।
ਸਾਢੇ ਛੇ ਦੀ ਪਾਰਟੀ ਦੀ ਡਿਮਾਂਡ ਆ।
ਜੀ ਬਾਈ।
ਇਹ ਹੈਗੀ ਹਾਈਬ੍ਰਿਡ ਕਾਰ ਜੀ।
ਠੀਕ ਹੈ ਜੀ।
ਮੌਕੇ ਤੇ ਮਾਣ ਤਾਣ ਹੋ ਜੂ ਇਹਦੇ ਚ ਵਧੀਆ।
ਠੀਕ ਹੈ ਬਾਈ ਜੀ।
ਸਾਢੇ ਪੰਜ, ਪੌਣੇ ਛੇ ਦੇ ਵਿੱਚ ਲੈ ਦਾਂਗੇ ਆਪਾਂ।
ਠੀਕ ਹੈ ਜੀ। ਬਾਈ, ਇੱਕ ਵਾਰੀ ਆਪਣਾ ਪੂਰਾ ਐਡਰੈਸ, ਮੋਬਾਈਲ ਨੰਬਰ ਤੇ ਆਪਾਂ ਕਿੱਥੇ ਆਉਣਾ ਹੈ ਜੀ, ਲੋਕੇਸ਼ਨ ਜਿਹੜੀ ਹੈਗੀ ਹੈ, ਉਹਦੇ ਨੇੜੇ ਕੀ ਲੋਕੇਸ਼ਨ ਪੈਂਦੀ ਹੈ ਜਿਹੜੀ ਮਸ਼ਹੂਰ ਜਗ੍ਹਾ ਹੈਗੀ ਹੈ?
ਮਸ਼ਹੂਰ ਇੱਕ ਤਾਂ ਇਹ ਰੀਗਲ ਬਲੂ ਹੋਟਲ ਆ ਇੱਥੇ ਨਾਲ, ਸਾਹਮਣੇ ਆਪਣੇ ਭਗਵਾਨ ਵਾਲਮੀਕ ਭਵਨ।
ਜੀ। ਠੀਕ ਹੈ ਜੀ, ਭਗਵਾਨ ਵਾਲਮੀਕ ਭਵਨ ਹੈ ਸਾਹਮਣੇ ਬਿਲਕੁਲ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਧਰ ਆਪੋਜ਼ਿਟ ਮਰੂਤੀ ਦਾ, ਸੁਜ਼ੂਕੀ ਦਾ, ਮਰਵਾਹਾ ਵਾਲਿਆਂ ਦਾ ਸਰਵਿਸ ਸੈਂਟਰ ਆ।
ਇੱਧਰ ਮਰੂਤੀ ਸੁਜ਼ੂਕੀ ਦਾ ਬਾਈ ਜੀ ਸਰਵਿਸ ਹੈਗਾ ਜਿਹੜਾ।
Service centre.
ਜੀ ਬਾਈ।
ਹਾਂਜੀ ਹਾਂਜੀ। ਤੇ ਜਮਾਲਪੁਰ ਆਉਣਾ, ਚੰਡੀਗੜ੍ਹ ਰੋਡ ਤੇ ਬਿਗ ਕਾਰ ਬਾਜ਼ਾਰ।
ਤੇ ਸੋ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਉਹਦੇ ਲਈ ਡਿਸਕਾਊਂਟ ਹੈ। ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।